ਲਓ ਜੀ, ਆ ਝੀਲ ਦਿਖਾਉਨੇ, ਬਹੁਤ ਵੱਡੀ ਝੀਲ ਆ। ਇਹ ਹੈਗੀ ਆ ਅਜਮੇਰ ਦੀ ਝੀਲ ਹੀ ਆ, ਠੀਕ ਆ। ਤੇ ਪੁਸ਼ਕਰ ਵੱਲ ਜਾਂਦੇ ਹੋਏ ਰਸਤੇ ਦੇ ਵਿੱਚ ਆਉਂਦੀ ਆ।
ਆਊਟ ਵੀ ਹੈਗਾ।
ਅਜੇ ਆਪਾਂ ਅਜਮੇਰ ਸ਼ਹਿਰ ਨਿਕਲੇ ਨਹੀਂ ਆ ਤੇ ਰਾਹ ਦੇ ਵਿੱਚ ਹੀ ਆਈ ਹੈ। ਜਿੱਦਾਂ ਮਾੜਾ ਜਿਹਾ ਬਾਹਰ ਨਿਕਲੇ ਮਾੜਾ ਜਿਹਾ ਤੇ ਨਾਲ ਹੀ ਆ ਗਈ। ਸੋ ਬਾਹਰ ਨਿਕਲ ਕੇ ਤੁਹਾਨੂੰ ਦਿਖਾਉਨੇ ਆ। ਇਹ ਵਲੌਗ ਤੁਸੀਂ ਦੇਖਿਓ, ਇਹ ਵੱਖਰਾ ਹੋਊਗਾ, ਇਹ ਹੋਊਗਾ ਲੇਕ ਦਾ। ਇਹ ਹੈਗੀ ਅਜਮੇਰ ਦੀ ਲੇਕ। ਓਏ ਹੋਏ ਹੋਏ, ਜਿੱਦਾਂ ਕਹਿ ਲਓ ਜਲ ਮਹਿਲ ਸੀਗਾ ਕੱਲ, ਉਹ ਜਿੱਦਾਂ ਉਹ ਵੀ ਪਾਣੀ ਦੇ ਵਿੱਚ ਬਣਿਆ ਹੋਇਆ ਸੀਗਾ, ਤੇ ਇਹ ਲੇਕ ਵੱਖਰੀ ਆ। ਇਹ ਵੈਸੇ ਲੇਕ ਹੀ ਆ, ਇਹਦੇ ਵਿੱਚ ਵੀ ਇੱਕ ਛੋਟਾ ਜਿਹਾ ਕਮਰਾ ਬਣਿਆ, ਉਹ ਤੁਹਾਨੂੰ ਮੈਂ ਦਿਖਾਉਣਾ ਆ। ਦੇਖਿਓ ਧਿਆਨ ਨਾਲ। ਲਓ ਜੀ,
ਕੋਈ ਨਹੀਂ ਆ ਸਕਦਾ।
ਇੱਧਰ ਇੱਧਰ ਦੀ ਚੜ੍ਹ ਕੇ ਦਿਖਾਉਂਦੇ। ਕਰੋ ਦਰਸ਼ਨ ਜੀ ਲੇਕ ਦੇ, ਬਹੁਤ ਵੱਡੀ ਆ। ਇਹਦਾ ਮੇਰੇ ਹਿਸਾਬ ਨਾਲ ਚੰਡੀਗੜ੍ਹ ਦੀ ਲੇਕ ਨੂੰ ਵੀ ਮਾਤ ਪਾਉਂਦੀ ਆ। ਹੈ ਆ ਦੇਖੋ ਜੀ, ਆ ਦਿਖਾਉਨੇ ਤੁਹਾਨੂੰ ਨਵੀਆਂ ਨਵੀਆਂ ਚੀਜ਼ਾਂ।
ਉਹ ਕੀ ਚੱਲਣ ਦੇ ਵਿੱਚ ਟਰੈਕਟਰ ਜਿਹਾ ਉਹ।
ਆਹ ਦੇਖੋ, ਬੇੜੀ ਤੇ ਭਰਾ ਆ ਰਹੇ ਆ ਤੇ ਉਹਦੇ ਪਿੱਛੇ ਇੱਕ ਪਤਾ ਨਹੀਂ ਕੀ ਚੱਲ ਰਿਹਾ ਖਰੇ ਵਿੱਚ ਟਰੈਕਟਰ ਜੇ ਤੇ ਉਹ ਲਾਏ ਆ ਦੂਜੇ, ਜਿੱਦਾਂ ਅਸੀਂ ਕੱਦੂ ਕਰਨ ਲਈ ਲਾਏ ਹੁੰਦੇ ਟਰੈਕਟਰਾਂ ਨੂੰ ਟਰੈ- ਟਾਇਰਾਂ ਦੇ ਨਾਲ। ਬਸ ਆ ਰਿਹਾ ਲਾਗੇ, ਦਿਖਾਉਨੇ ਤੁਹਾਨੂੰ। ਆਹ ਦੇਖੋ ਬੇੜੀ ਤੇ ਚਲੋ ਬੰਦੇ ਨੇ ਹਰ ਇੱਕ ਨੇ ਦੇਖੀ ਹੁੰਦੀ ਆ। ਸੋ ਆਹ ਚੀਜ਼ ਦੇਖਣ ਵਾਲੀ ਆ। ਤੇ ਮੱਛੀਆਂ ਆ ਨਿੱਕਾ ਨਿੱਕਾ ਪੂੰਗ ਮੱਛੀਆਂ ਦਾ ਦੇਖੋ ਤੁਸੀਂ, ਲੱਭਿਆ ਕਿ ਨਹੀਂ ਤੁਹਾਨੂੰ? ਆਹ ਦੇਖੋ, ਬਹੁਤ ਮੱਛੀ ਹੋਣੀ ਆ ਇਹਦੇ ਵਿੱਚ। ਇਹਦਾ ਨਿੱਕਾ ਨਿੱਕਾ ਪੂੰਗ ਆ, ਵੱਡੀ ਮੱਛੀ ਵੀ ਬਹੁਤ ਹੋਣੀ ਆ ਇੱਥੇ। ਐਡੀ ਵੱਡੀ ਲੇਕ ਆ, ਮੇਰੇ ਹਿਸਾਬ ਨਾਲ ਕਿ ਪਤਾ ਨਹੀਂ ਕਿੰਨੇ ਕੁ ਕਿੱਲਿਆਂ ਦੇ ਵਿੱਚ ਫੈਲੀ ਹੋਈ। ਕਿੰਨੇ ਕੁ ਕਿੱਲੇ ਹੋਣਗੇ ਸਾਬੀ ਤੇਰੇ ਹਿਸਾਬ ਨਾਲ?
ਕਿਲੋਮੀਟਰਾਂ ਦੇ ਯਾਰ,
ਹੈ
ਕਿਲੋਮੀਟਰਾਂ ਦੇ ਹਿਸਾਬ ਨਾਲ
ਕਿਲੋਮੀਟਰ ਆ
ਕਿਲੋਮੀਟਰ ਦੇ? ਵੈਸੇ ਮੈਂ ਉਹਦਾ ਕਿੱਲਿਆਂ ਦੇ ਹਿਸਾਬ ਨਾਲ ਪੁੱਛੀ ਆ।
ਕਿੱਲੇ ਦੇ ਫਿਰ ਹਿਸਾਬ ਨਾਲ ਤੂੰ ਪੰਜ ਸੌ ਹਜ਼ਾਰ ਕਿੱਲਾ ਲਾ, ਫਿਰ ਪੰਜ ਸੌ ਕਿੱਲਾ ਲਾ ਲਾ।
ਪੰਜ ਕੁ ਸੌ ਕਿੱਲੇ ਦੇ ਵਿੱਚ, ਤੇ ਉਦਾਂ ਕਿਲੋਮੀਟਰ ਦੇ ਹਿਸਾਬ ਨਾਲ ਪੂਰਾ ਰਾਉਂਡ ਅਬਾਊਟ ਇਹ ਹੋਊਗਾ ਕੋਈ।
ਉਹ ਤੇ ਬੋਟਿੰਗ ਹੁੰਦੀ ਵਿੱਚ, ਉਧਰੋਂ ਦੀ ਚਲੀਏ, ਲਾ ਕੇ ਆਈਏ ਰੌਂਡ ਵਿੱਚ ਮਾੜਾ ਜਿਹਾ।
ਓਏ ਆਹੋ ਯਾਰ, ਬਣਦਾ ਆਪਦਾ ਹਨਾ।
ਆਹ
ਪੰਦਰਾਂ ਵੀਹ ਕਿਲੋਮੀਟਰ ਦੇ ਇਰਦ ਗਿਰਦ ਆ ਪੂਰੀ ਲੇਕ, ਵੀਹ ਕਿਲੋਮੀਟਰ ਦੇ। ਆਹ ਦੇਖੋ, ਇੱਥੋਂ ਸ਼ੁਰੂ ਹੁੰਦੀ ਆ, ਆਪੇ ਦੇਖ ਲਓ।
ਸਫਾਈ ਕਰਨ ਵਾਲਾ।
ਉਹ ਸਫਾਈ ਕਰਨ ਵਾਲੇ ਬੂਟੀ ਬੂਟੀ ਦੇਖੀ ਕਿੱਦਾਂ ਚੱਕਦਾ ਉਹ। ਉਹ ਆ ਗਿਆ ਇੱਧਰ।
ਆਹ ਦੇਖੋ ਦੇਖੋ ਦੇਖੋ, ਇਹ ਇੱਥੇ ਆ ਕੇ ਮੁੱਕਦੀ। ਆਪਾਂ ਇੱਧਰੋਂ ਆਏ ਆ। ਸੋ ਆਹ ਬੂਟੀ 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 ਵੱਢਣ ਲਈ ਆਏ।
ਆ ਚੱਕਣ ਲਈ, ਸਫਾਈ ਕਰਦੇ ਪਏ।
ਇਹ ਜਿਹੜਾ ਆਹ ਟਰੈਕਟਰ ਜਿਹਾ ਆ ਰਿਹਾ ਆ, ਜਿਹੜਾ ਤੁਹਾਨੂੰ ਮੈਂ ਦੱਸਿਆ ਪਹਿਲਾਂ ਵੀ, ਇਹ ਹੈਗਾ ਆ ਬੂਟੀ ਵੱਢਣ ਲਈ। ਆੜੀ ਨਿੱਕੀ ਨਿੱਕੀ ਹੈਗੀ ਇਹਨੇ ਬੂਟੀ ਚੱਕਣ ਲਈ, ਸਫਾਈ ਕਰਨ ਲਈ ਆ। ਸੋ ਆ ਰਿਹਾ ਹੌਲੀ ਹੌਲੀ, ਪਰ ਬੂਟੀ ਤੇ ਵੱਢਦਾ ਨਹੀਂ ਪਿਆ, ਤੇ ਪਰਲੇ ਪਾਸੇ ਹੀ ਆ। ਚੁੱਕਦਾ ਆ। ਅੱਛਾ, ਉਹ ਚੁੱਕਦਾ ਪਿਆ, ਵਿੱਚ ਪਈ ਆ ਬੂਟੀ ਉਹਨਾਂ ਨੇ ਸਾਰੇ।
ਪਰਸੋਂ ਫੋਰ ਬਾਈ ਫੋਰ ਵੀ ਖੜਾ ਇੱਧਰ ਤੇ।
ਸੋ ਅੱਛਾ, ਆਹ ਚੀਜ਼ ਤੇ ਤੁਹਾਨੂੰ ਦਿਖਾਉਣੀ ਜਾ ਕੇ ਪੁਸ਼ਕਰ ਆਪਾਂ। ਦੇਖੋ ਊਠ ਲਾਗਿਓਂ ਦਿਖਾਉਣੇ ਤੁਹਾਨੂੰ।
ਇਹ ਕੀ ਸਵਾਰੀ ਦਾ ਲੈਨੇ ਤੁਸੀਂ? ਸੌ ਰੁਪਿਆ। ਕਿੰਨਾ ਚਿਰ?
एक जन का सौ रुपए।
अच्छा, कितनी देर?
इधर से मंदिर तक जाएगा, मंदिर से वापस आएगा।
मंदिर से वापस आएगा। कोई नहीं, अभी पुष्कर जाके देखेंगे। पुष्कर यहाँ से कितना है? तेरह किलोमीटर, हाँ, नजदीक ही है। ਸੋ ਇੱਕ ਵਾਰੀ ਦੇਖ ਲਓ, ਫਿਰ ਆਪਾਂ ਅੱਗੇ ਨੂੰ ਚੱਲਦੇ ਆਂ।
ਲਓ ਜੀ ਬਾਊ ਜੀ।
ਐਦਾਂ ਲੱਗਣ ਦੇ ਅੱਜ ਦੁਬਈ ਦੇ ਪਾਮ ਜਮੇਰਾ ਤੇ ਨਹੀਂ ਜਿੱਦਾਂ ਆ ਗਏ ਹੁੰਨੇ।
ਬਾਊ ਆ ਫਿਰ।
ਸੋ ਸਾਡੇ ਲਈ ਤੇ ਇਹੀ ਪਾਮ ਜਮੇਰਾ ਆ। ਆ ਪਾਪੜ ਪੋਪੜ ਦੇਖੋ ਲੈ, ਵਾਹ ਜੀ ਵਾਹ, ਕਿਆ ਹੀ ਗੱਲਾਂ ਬਾਤਾਂ ਆ। ਪਹਾੜਾਂ ਜਿਹਾਂ ਦਾ ਸ਼ਹਿਰ ਆ, ਸੋਹਣਾ ਸ਼ਹਿਰ ਆ। ਇਹ ਕੀ ਚੀਜ਼ ਹੈ ਜੀ? ਹੈ ਬਸ ਬਸ,
ਮੰਗਣ ਮੀਨਾ ਹੋਈ ਪਈ ਆ।
ਬੜਾ ਸਕੂਨ ਜਿਹਾ ਆ ਰਿਹਾ ਤੇ ਠੰਡੀ ਠੰਡੀ ਜਿਹੀ ਹਵਾ ਵਗਣ ਦੀ। ਉਦਾਂ ਪਰ ਨਾ ਪੰਜਾਬ ਨਾਲੋਂ ਥੋੜੀ ਜਿਹੀ ਗਰਮੀ ਵੱਧ ਆ ਇੱਥੇ ਬਾਊ ਸਾਬੀ, ਹਨਾ? ਥੋੜਾ ਜਿਹਾ ਫਰਕ ਆ ਤੇ ਸਾਡੇ ਥੋੜਾ ਜਿਹਾ ਮੌਸਮ ਹੋਰ ਆ, ਪਰ ਅੱਗੇ ਤੋਂ ਅੱਗੇ ਉਧਰ ਵੀ ਹੁਣ ਵਧੀ ਜਾਣੀ।
ਹੈਗੀ ਗਰਮੀ।
ਸਿਆਲ ਨਿਕਲ ਗਿਆ ਆ, ਸੋ ਉਦਾਂ ਮੌਸਮ ਲਗਭਗ ਸੇਮ ਹੀ ਆ, ਪਰ ਥੋੜਾ ਬਹੁਤਾ ਆ ਉੱਨੀ ਇੱਕੀ ਦਾ ਫਰਕ। ਸੋ ਆਓ ਤੁਹਾਨੂੰ ਦਿਖਾਈਏ ਤੁਹਾਨੂੰ ਮੱਛੀ ਮੁੱਛੀ ਜਿਹੜੀ ਫੜਦੇ ਪਏ ਆ।
ਆ ਥੱਲੇ ਦੱਸੋ ਬੰਦੇ ਕਰਨ ਦੇ ਕੋ।
ਪੂੰਗ ਬਹੁਤ ਆ ਮੱਛੀ ਦਾ, ਪੂੰਗ ਬਹੁਤ ਆ ਤੇ ਵੱਡੀ ਮੱਛੀ ਵੀ ਹੋਏਗੀ ਵੈਸੇ। ਦੇਖੋ ਕਬੂਤਰ ਨਿੱਕੇ ਨਿੱਕੇ ਉੱਡੀ ਜਾਂਦੇ ਆ। ਵਾਹ ਜੀ, ਜ਼ਿੰਦਗੀ ਯਾਰ ਘੁੰਮ ਫਿਰ ਕੇ ਦੇਖਣੀ ਚਾਹੀਦੀ। ਸੋ ਦੇਖੋ ਜਰੂਰ, ਕਿਉਂਕਿ ਇਹ ਜ਼ਿੰਦਗੀ ਬੰਦੇ ਨੂੰ ਇੱਕ ਵਾਰ ਮਿਲਦੀ ਆ। ਸੋ ਜਿਹੜਾ ਬੰਦਾ ਬਾਹਰ ਅੰਦਰ ਜਾਣ ਦੇ ਸਮਰੱਥ ਨਹੀਂ, ਉਹ ਇੱਥੇ ਅੰਦਰ ਤਾਂ ਘੁੰਮ ਹੀ ਸਕਦਾ ਨਾ। ਆਪਣੇ ਇੰਡੀਆ ਦੇ ਵਿੱਚ ਵੇਖਣ ਨੂੰ ਬੜਾ ਕੁਛ ਹੈ, ਇਹੋ ਜਿਹੀ ਕੋਈ ਗੱਲ ਨਹੀਂ। ਨਹੀਂ ਦੇ ਪਾਪਾ, ਇਹ ਕੀ ਚੀਜ਼ ਹੈ? ਆਟਾ। ਅੱਛਾ, ਮਛਲੀ। ਦੇਖੋ ਜੀ, ਮੱਛੀਆਂ ਦਾ ਪੂੰਗ ਵੇਖੋ ਤੁਸੀਂ, ਦੇਖੋ। ਕਿਸੇ ਨੇ ਖਾਣੀ ਆ ਤੇ ਆ ਜਾਓ ਇੱਥੋਂ ਫੜ ਕੇ, ਜਿਹੜਾ ਜਿਹਨੂੰ ਤਰੀਕਾ ਹੈਗਾ ਫੜਨ ਦਾ ਤੇ ਆ ਸਕਦਾ ਇੱਥੇ, ਮੱਛੀ ਫੜ ਸਕਦਾ ਆ। ਸੋ ਦੇਖੋ ਪੂੰਗ ਕਿੰਨਾ ਆ, ਮੱਛੀ ਖਾਣ ਦੇ ਸ਼ੌਕੀਨਾਂ ਨੂੰ ਤੇ ਚਾਅ ਚੜ ਜਾਣਾ।
ਫੁੱਲੀਆਂ ਖਾਣ ਦੀਆਂ।
ਨਜ਼ਾਰੇ ਲੈਂਦੇ ਆ ਯਾਰ। ਉਦਾਂ ਇੱਦਾਂ ਪਾਉਣਾ ਨਹੀਂ ਚਾਹੀਦਾ ਇੱਦਾਂ ਗੰਦ, ਆਹ ਖਲਾਰਾ ਪੈਂਦਾ ਪਿਆ, ਬ੍ਰੈਡ ਦੇ ਸੁੱਟੀ ਜਾਂਦੇ ਵਿੱਚ, ਇਹ ਮਨਾਹੀ ਕਰਨੀ ਚਾਹੀਦੀ ਆ। ਉਹ ਬੋਟਿੰਗ ਵੀ ਹੁੰਦੀ ਆ ਉਹਦੇ।
ਆਹੋ ਮਾਮਾ, ਲੋਕੀ ਜਾਂਦੇ।
ਲਓ ਜੀ, ਹੈਂ
ਅੱਜ ਤੋਂ ਜਾਣਾ ਚਾਹੀਦਾ ਓਏ।
ਜਾਣਾ ਤੇ ਚਾਹੀਦਾ। ਉਹ ਵਿੱਚ ਦੇਖ ਕੇ ਨਾ, ਅੱਛਾ ਉਹਦੇ ਅਸੀਂ ਦੇਖੇ ਨੇ ਵਿੱਚ ਟਾਪੂ ਜਿਹਾ ਬਣਿਆ। ਘੋੜੇ ਦੇਖੋ ਜਾਂਦੇ ਨੀ ਟਾਂਗੇ ਪੂਰੇ ਦੜ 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 ਕਰਦੇ। ਸੋ ਆਜੋ ਆਪਾਂ ਪੁੱਛਦੇ ਹਾਂ, ਟਿਕਟ ਟੁਕਟ ਬਾਰੇ ਪੁੱਛਦੇ ਹਾਂ। ਜੇ ਤਾਂ ਜਲਦੀ ਇਹਨਾਂ ਨੇ ਗੇੜਾ ਲਵਾਤਾ ਤੇ ਫੇਰ ਆਪਾਂ ਮਾਰ ਆਉਂਦੇ ਗੇੜਾ। ਉੱਤਰ ਤੇ ਗਏ ਹੀ ਆ ਹੁਣ, ਮੈਂ ਕਿਹਾ ਬੋਟਿੰਗ ਬੂਟਿੰਗ ਕਰਦੇ ਆ। ਟਿਕਟ ਟੁਕਟ ਲੱਗਦੀ ਪਈ ਮੇਰੇ ਹਿਸਾਬ ਨਾਲ ਇੱਥੇ ਜੀ। ਟਿਕਟਾਂ ਲੈ ਲਈਆਂ ਸਾਬੀ ਨੇ। ਇਹ ਹੈਗੀ ਪੱਚੀ ਰੁਪਏ ਦੀ ਟਿਕਟ ਇੱਕ ਬੰਦੇ ਦੀ ਲੱਗਦੀ ਐਂਟਰ ਹੋਣ ਦੀ, ਤੇ ਜਿਹੜੀ ਬੋਟਿੰਗ ਦੀ ਟਿਕਟ ਆ ਉਹ ਇੱਕ ਸੌ ਵੀਹ ਰੁਪਏ ਆ। ਆਪ ਮਤਲਬ ਲੈ ਕੇ ਜਾਣਾ ਉਹਨਾਂ ਨੇ ਟਾਪੂ ਤੇ, ਉੱਥੋਂ ਲੈ ਕੇ ਆਉਣਾ ਇੱਕ ਸੌ ਵੀਹ ਰੁਪਏ ਤੇ ਇੱਕ ਬੰਦੇ ਦੀ। ਸੋ ਲੈ ਲਈਆਂ ਆਪਾਂ ਅੱਗੇ ਇੱਕ ਸੌ, ਜਿਹੜੀਆਂ ਉਹ ਜਿਹੜੀਆਂ ਬੋਟਿੰਗ ਵਾਲੀਆਂ ਉਹ ਅੱਗਿਓਂ ਲੈਣੀਆਂ ਪੈਣੀਆਂ ਆ। ਸੋ ਇੱਥੋਂ ਲੈ ਲਈ ਆਪਾਂ ਪੱਚੀ ਰੁਪਏ ਵਾਲੀ ਟਿਕਟ, ਅੱਗੇ ਬੋਟਿੰਗ ਕਰਦੇ ਆ, ਲੈਨੇ ਨਜ਼ਾਰੇ ਪੂਰੇ। ਹੈਂ ਸਾਬੀ ਗੱਲ ਸੁਣ, ਆ ਲੈਂਦੇ ਉਹਨੂੰ, ਲੈ ਲਈਏ ਮਾੜਾ ਜਿਹਾ।
ਇੱਥੇ ਪੈ ਜਾਂਦੇ ਵਿੱਚ ਆਣਾ।
ਜੀ ਸਾਬੀ ਨੇ ਇੱਕ ਨਵੀਂ ਗੱਲ ਦੱਸੀ, ਕਹਿੰਦਾ ਇਹ ਚਮਗਾਦੜ ਆ ਤੇ ਇਹ ਸੌਂਦੇ ਪੁੱਠੇ। ਆਹ ਦੇਖੋ ਟੰਗੇ ਪਏ ਆ ਨਾ, ਲੱਤਾਂ ਸਾਲਿਆਂ ਨੇ ਉੱਪਰ ਨੂੰ ਕੀਤੀਆਂ ਤੇ ਮੂੰਹ ਠਾਹ ਨੂੰ ਕੀਤਾ ਆ। ਹੈਂ, ਚਮਗਾਦੜ ਹੀ ਆ।
ਏਦਾਂ ਹੀ ਪਾਪਾ ਚਮਗਾਦੜ ਏਦਾਂ ਹੀ ਸੌਂਦੇ।
ਅੱਛਾ, ਨੀਂਦ ਹੀ ਇਹਨਾਂ ਨੂੰ ਇਦਾਂ ਆਉਂਦੀ ਹੈ।
ਹੂੰ।
ਪਰਮਾਤਮਾ ਨੇ ਜਿਹੜਾ ਨਾ ਕੁਦਰਤ ਦੇ ਨਿਯਮ ਜਿਹੜੇ ਵੱਖਰੇ ਵੱਖਰੇ ਬਣਾਏ ਆ, ਪੰਛੀ ਲਈ ਵੱਖਰੇ ਆ, ਬੰਦੇ ਲਈ ਵੱਖਰੇ ਆ।
ਸਾਰਾ ਦਰਖਤ ਭਰਿਆ ਪਿਆ। ਆਹ ਦੇ ਉੱਪਰ ਵੀ ਲਮਕੇ ਪਏ,
ਆਹ ਦੇਖੋ ਸਾਰੇ ਦਰਖਤਾਂ ਦੇ ਉੱਪਰ ਇਦਾਂ ਲੰਮੇ ਪਏ ਆ। ਆਹ ਦੇਖੋ, ਆਹ ਦੇਖੋ, ਇਹ ਜਿਹੜੇ ਚਮਗਾਦੜ ਹੀ ਆ ਲੰਮੇ ਪਏ ਜਿਹੜੇ।
ਲਮਕੇ ਪਏ।
ਸੋ ਕਈ ਗੱਲਾਂ ਦਾ ਪਤਾ ਲੱਗ ਯਾਰ, ਦੀਨ ਦੁਨੀਆ ਤੁਸੀਂ ਘੁੰਮੋਗੇ ਨਾ, ਤੁਹਾਨੂੰ ਕਈ ਚੀਜ਼ਾਂ ਦਾ ਪਤਾ ਲੱਗਦਾ ਆ।
ਇਹ ਦਿਨੇ ਲਮਕੇ ਰਹਿੰਦੇ ਆ ਤੇ ਰਾਤ ਨੂੰ ਨਿਕਲਦੇ ਫਿਰ ਉੱਲੂ ਵਾਲੇ।
ਹਾਂ, ਅੱਛਾ, ਰਾਤ ਨੂੰ ਨਿਕਲਦੇ, ਜਿੱਦਾਂ ਉੱਲੂ ਰਾਤ ਨੂੰ ਜਾਗਦਾ ਆ।
ਉਹਨੂੰ ਲੱਭਦਾ, ਇਹਨਾਂ ਨੂੰ ਵੀ ਦਿਨੇ ਨਹੀਂ ਲੱਭਦਾ।
ਹਾਂ, ਉਹ ਮੇਰੇ ਬਾਊ ਨੂੰ ਉਡੀਕ ਰਹੇ ਆ। ਸੋ ਟਿਕਟ ਲੈ ਕੇ ਨਾਲ ਹੀ ਆਪਾਂ ਬੋਟਿੰਗ ਕਰ ਦੇਣੀ ਸ਼ੁਰੂ। ਇਹ ਵਲੌਗ ਤੁਸੀਂ ਦੇਖਣਾ ਆ, ਤੁਹਾਨੂੰ ਨਜ਼ਾਰਾ ਆਊਗਾ। ਇਹ ਹੈਗਾ ਅਜਮੇਰ ਸ਼ਰੀਫ ਦੇ ਵਿੱਚ, ਨਾਂ ਇਹਦਾ ਹੁਣ ਅਸੀਂ ਬਾਹਰੋਂ ਪੜਿਆ ਨਹੀਂ, ਬਾਨਾਗੜ੍ਹ ਲੇਕ ਕੋਰ ਇਦਾਂ ਦੀ ਆ। ਸੋ ਦਿਖਾਉਨੇ ਤੁਹਾਨੂੰ ਅੰਦਰ ਦੇ ਨਜ਼ਾਰੇ। ਜਲੇ ਬੋਟ 'ਚ ਬਣਾ ਨਜ਼ਾਰਾ ਤਾਂ ਫੇਰ ਆਊਗਾ। ਇਹ ਹਲੇ ਤਾਂ ਉੱਦਾਂ ਬਿਨਾਂ ਨਹਾਤੇ ਤੋਂ ਪਾਗਲ ਜਿਹੇ ਹੋਏ ਪਏ ਆ, ਪਰ ਅਜੇ ਵੀ ਸਹੀ ਲੱਗਦੇ, ਏਡੀ ਕੋਈ ਗੱਲ ਨਹੀਂ ਆ। ਆਇਆ ਕਿ ਨਹੀਂ ਆਇਆ ਅੱਜ? ਕਿੱਡੀ ਕੁ ਦੂਰ ਚੱਲ ਗਿਆ ਆ?
ਸੱਚ ਨਹੀਂ ਪਿਆ ਫੋਨ।
ਸਾਲੇ ਨੇ ਫੋਨ ਨਾ ਖਵਾ ਲਿਆ ਹੋਵੇ ਕਿਸੇ ਕੋ।
ਹੈ ਤੇ ਮਾਰੂ ਸਾਲਾ ਜਿਹਾ ਆਇਆ ਪੂਰਾ ਇਹਦਾ।
ਨਹੀਂ ਨਹੀਂ, ਉਹਦਾ ਮਾਰ ਤਾਂ ਨਹੀਂ ਖਾਂਦਾ ਏਡੀ ਜਲਦੀ।
ਕਿੱਥੇ ਪਹੁੰਚਿਆ ਭਾਜੀ? ਆ ਬਾਹਰ ਪਹੁੰਚ ਗਿਆ, ਆ ਜਾ ਅੰਦਰ ਤੇ ਟਿਕਟ ਵਾਲੀ ਸਾਹਮਣੇ ਖੜੀ, ਉਹਨੂੰ ਨਾਂ ਦੱਸੀ ਆਪਣਾ ਕਿ ਮੁੰਡੇ ਸਰਦਾਰ ਟਿਕਟਾਂ ਲੈ ਗਏ, ਦਵਿੰਦਰ ਸਿੰਘ ਤੇਰਾ ਨਾਂ ਦੱਸਦਾ ਆ।
ਦੱਸਤਾ ਆ। ਹਾਂ,
ਨਾ ਦਵਿੰਦਰ ਸਿੰਘ ਤੇਰਾ ਨਾਂ ਦੱਸਦਾ, ਅੰਦਰ ਆ ਜਾ ਨਾਂ ਬੋਲ ਕੇ।
ਕੀ ਮਾਰਨਗੇ ਬਹਿ ਗਏ ਆ, ਬਹੁਤ ਆਰਾਮ ਦਾ ਇਹ। ਸਾਬੀ ਚੱਲੀਏ ਫਿਰ, ਆ ਗਏ ਆ ਬਾਊ ਜੀ। ਕਹਿ ਕੇ ਚੱਲੀਏ? ਬਾਊ ਜੀ ਆ ਚੁੱਕੇ ਨੇ। ਸੋ ਵੱਧਦੇ ਆ ਕਦਮਾਂ ਨਾਲ ਅੱਗੇ ਤੇ ਦੇਖਦੇ ਆ ਅੱਗੇ ਉਹ ਟਿਕਟ ਲੈ ਕੇ ਤੇ ਲਈਏ ਨਜ਼ਾਰੇ ਜ਼ਿੰਦਗੀ ਦੇ, ਬੋਟਿੰਗ ਕਰਕੇ ਵੇਖੀਏ ਆਪਾਂ ਵੀ।
ਪਾਣੀ ਦੀ ਬੋਤਲ ਵੀ ਲਿਆਂਦੀ ਭੈਣ ਚੋ।
ਹੁਣ ਅੱਗੇ ਜਾ ਕੇ ਸਿੱਧੇ ਨਹਾਉਣਾ ਹੀ ਆ ਪਹਿਲਾਂ ਬਾਊ, ਹੋਰ ਕੁਛ ਨਹੀਂ ਕਰਨਾ, ਠੀਕ ਆ ਨਾ?
ਠੀਕ ਆ।
ਇੱਧਰ ਪਾਰਕ ਆ, ਪਾਰਕ ਦੇ ਵਿੱਚ ਚੱਲ ਰਹੀਆਂ ਚੁੰਮੀਆਂ ਚਾਟੀਆਂ ਪੂਰੀਆਂ। ਸਾਡਾ ਵੀ ਕਿਤੇ ਦਿਨ ਆਊਗਾ ਇਦਾਂ ਦਾ, ਸਾਬੀ ਇਹੀ ਕਹਿ ਰਿਹਾ ਆ, ਤੇ ਸਾਬੀ ਦਾ ਦਿਨ ਮੈਨੂੰ ਲੱਗਦਾ ਲਿਆਉਣਾ ਪੈਣਾ। ਪਰ ਇੱਕ ਗੱਲ ਮੈਂ ਤੁਹਾਨੂੰ ਦੱਸ ਦਿੰਦਾ ਆ, ਹੁਸਨ ਪੰਜਾਬ ਦਾ ਹੀ ਆ, ਇੱਥੇ ਬਸ ਕੁਛ ਨਹੀਂ ਆ, ਇੱਥੇ ਬਸ ਬੇੜਾ ਗਰਕ ਹੀ ਆ, ਜਿਹੜੀਆਂ ਦੂਰੋਂ ਪਰ ਆਉਂਦੀ ਉਹੀ ਸੋਹਣੀਆਂ ਆ। ਲੈ ਲਾ ਪਾਣੀ ਮਾੜਾ ਜਿਹਾ, ਗਲੇ 'ਚ ਖਰਾਸ਼ ਜੀ ਆ, ਲੱਗਦਾ ਕਿ ਕੋਈ ਕਿਣਕਾ ਅੜ ਗਿਆ ਕੋਈ। ਲਓ ਜੀ, ਆ ਗਏ ਆ ਟਿਕਟ ਵਾਲੇ ਪੁਆਇੰਟ ਦੇ ਨੇੜੇ।
ਉਹ ਡੈਮ ਆ, ਗੇਟ ਖੋਲਦੇ ਇੱਥੋਂ।
ਹਾਂ, ਹੋਰ ਨਹੀਂ ਕੁਛ ਨਾਲੇ
ਆਹ ਦੇਖ ਲਾ ਮੰਮਾ, ਗੇਟ ਲੱਗੇ ਥੱਲੇ।
ਤੇ ਸਾਲਿਆ ਡੈਮ ਕਿਹੜਾ ਇਹ ਵੀ ਦੱਸ ਦੇ ਮੈਨੂੰ।
ਓਵਰਫਲੋ ਵਾਲਾ ਪਾਣੀ ਕੱਢਣ ਮਾਮਾ, ਉਹ ਦੇਖ ਲਾ ਗੇਟ ਬਣੇ ਸੱਚੀ।
ਹਾਂ।
ਆ ਜੇ ਇੱਥੋਂ ਟਿਕਟ ਲੈਣੀ ਪੈਂਦੀ ਆ। ਇਹ ਝੀਲ ਦਾ ਨਾਮ ਹੈਗਾ ਆਨਾ ਸਾਗਰ ਝੀਲ। ਆਨਾ ਸਾਗਰ ਝੀਲ ਆ ਬਾਊ ਇਹ। राउंड करके आ जाएंगे। पार्क में क्या करना है, राउंड करके आ जाए। ਜਾਣਾ ਪਾਰਕ 'ਚ ਆ ਗੇੜਾ ਮਾਰ ਕੇ ਆ ਜਾਣਾ ਆਪਾਂ।
ਇੱਕ ਅੱਧੀ ਗੇੜੀ ਉੱਥੇ ਵੀ ਕੱਢ ਕੇ ਫੇਰ ਵਾਪਸੀ ਕਰ ਲਾਂਗੇ।
ਚੱਲ ਫੜਾ ਆ ਟਿਕਟ ਖਿੜਕੀ ਹੈ ਜੀ, ਤਿੰਨ ਸੌ ਸੱਠ ਰੁਪਏ ਟਿਕਟ ਲੱਗੀ ਤਿੰਨਾਂ ਜਾਣਿਆਂ ਦੀ।
ਆਹ ਫੜਾ ਦੂੰ।
ਇਹਦੇ ਨਾਲ ਹੀ ਖਾਦਾ ਮੈਂ
ਇਹਦੇ ਹੁਣ ਸੁੱਟਦੇ ਹੁਣ।
ਚੱਲ ਆ ਜਾਓ, ਆ ਜਾ ਟਿਕਟ ਲੈ ਕੇ। ਸੋ ਆਹ ਬੋਟਾਂ ਖੜੀਆਂ ਆ ਤੇ ਮਾਰਦੇ ਆ ਗੇੜਾ। इधर से जाना होता है या इधर से? एक सौ बीस वाली टिकट है। ਹਾਂ ਚੱਲ ਬਈ ਸਿੱਧੇ। ਲਓ ਜੀ, ਹੋ ਗਏ ਐਂਟਰ। ਕੁੱਲ ਮਿਲਾ ਕੇ ਟਿਕਟ ਉਹ ਲੈ ਕੇ ਵੀ ਆਉਣਾ ਨਾਲ ਹੀ।
ਛੱਡਣਾ ਹੀ ਆ ਕਿ ਲੈ ਕੇ ਵੀ ਆਊਗਾ।
ਦੱਸ ਕੁਛ ਨਹੀਂ ਸਾਬੀ, ਕਿਦਾਂ ਦੀਆਂ ਨਿਆਣਿਆਂ ਵਾਲੀਆਂ ਗੱਲਾਂ ਕਰਦਾ ਤੂੰ?
ਵਾਪਸੀ ਵੀ ਆਏਗੀ ਯਾਰ ਸਭੀ ਉੱਥੇ ਕਿੱਦਾਂ ਹੁਣ
ਹੈਂ?
Hello brother, hello brother. Boss, life ਜੈਕਟਾਂ ਪਈਆਂ ਹੁਣ। ਧਾਮੀ ਹੁਣੇ ਆਪਣੇ ਕੌਤਕ ਦੱਸਣਗੇ ਹੁਣ ਤੁਹਾਨੂੰ। ਇਹ ਸਾਬੀ ਜਿਹੜੇ ਬਾਹਾਂ ਖਿਲਾਰਤੀਆਂ, ਫੌਜੀ ਡਾਂਸ ਕਰਦੇ ਹੋਏ ਅੰਦਰ ਨੂੰ ਪ੍ਰਵੇਸ਼ ਹੋ ਚੁੱਕੀ ਆ। ਸਾਬੀ ਜੀ, ਮਾੜਾ ਜਿਹਾ ਸਟੈਪ ਚੱਕਿਆ ਜਾਵੇ ਇੱਕ ਵਾਰੀ। ਇਹ ਆ ਇਹ ਆ ਇਹ ਆ ਟੈਂ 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 ਟੈਂ।
ਉਹ ਕਹਿੰਦਾ ਵੀ ਇਹ ਵੀਆਈਪੀ ਬੰਦਾ ਇਹ ਤਾਂ ਇਕੱਲਾ ਵੀ ਰੋਂਡੀ ਲਾ ਸਕਦਾ, ਪਰ ਚਲਾਉਣੀ ਆਉਣੀ ਚਾਹੀਦੀ ਹੈ।
ਲਓ ਜੀ, ਯਾ
ਪਰ ਕਹਿੰਦੇ ਇੰਜਣ ਹੈ ਨਹੀਂ ਇਹ ਚ, ਧੱਕਾ ਧੁੱਕਾ ਲਾ ਲੈ।
ਨਹੀਂ ਨਹੀਂ, ਸੱਚੀ ਕਹਿੰਦੇ ਜੀ।
ਆਹੋ।
ਲਓ ਜੀ, ਹੁਣ ਦੇਖਦੇ ਹਾਂ ਕਿਹੜੀ ਬੋਟ ਯਾਰਾਂ ਦੇ ਹਿੱਸੇ ਹੁੰਦੀ। ਹੁਣ ਤਾਂ ਆਉਣੀ ਸਾਡੇ ਸੀ ਸਕਵਾਡ ਜੀ ਆ।
ਓਏ ਆਹ ਹਿੱਲਣ ਡਈ ਮੇਰੇ ਹਿਸਾਬ ਨਾਲ ਚਲ ਗਏ।
ਨਹੀਂ ਨਹੀਂ, ਕੋਈ ਕੋਈ ਚੱਕਰ ਨਹੀਂ ਆ, ਬੰਨੀ ਪਈ ਆ ਇਹ।
ਬੰਨੇ ਬਹੁਤ ਸੋਹਣਾ ਉਹ ਨਾ ਕਰ।
ਕਿਆ ਆ ਜਾਓ। ਲਓ ਜੀ, ਆ ਲਓ ਜੀ। ਓਏ ਹੋਏ ਹੋਏ ਹੋਏ, ਆ ਜਿਹੜਾ ਆ ਜਿਹੜਾ ਵਲੌਗ ਦਾ ਨਜ਼ਾਰਾ ਆਊਗਾ ਨਾ ਤੁਹਾਨੂੰ, ਤੇ ਜਿਹੜਾ ਸਾਨੂੰ ਵੀ ਆਊਗਾ ਤੇ ਜਿਹੜਾ ਤੁਹਾਨੂੰ ਵੀ ਆਊਗਾ, ਇਹ ਨਾ ਤੁਸੀਂ ਦੱਸ ਸਕਦੇ ਨਾ ਹੀ ਬਿਆਨ ਕਰ ਸਕਦੇ ਆ।
ਲੈਂਡ ਪਾ ਬੈਲਟ ਪਾ ਕੇ ਦਿਖਾ।
ਪਰ ਨਜ਼ਾਰਾ ਲਿਓ ਯਾਰ, ਤੁਹਾਡੇ ਲਈ ਵੀਡੀਓ ਬਣਾਉਣ ਆਏ ਆ ਸਪੈਸ਼ਲ, ਤੁਹਾਡੇ ਕਰਕੇ ਆਈਦਾ, ਸੋ ਨਜ਼ਾਰਾ ਲਿਓ।
ਇੱਧਰ ਤਿਆਰੀ ਆ।
ਸਾਬੀ ਜੀ ਟਿਕਟ ਪਹਿਨ ਚੁੱਕੇ ਆ, ਕਿਉਂਕਿ ਇਹਨਾਂ ਨੂੰ ਆਪਣੀ ਜਾਨ ਦਾ ਬਹੁਤ ਖਤਰਾ। ਵੈਸੇ ਇਦਾਂ ਦੀ ਕੋਈ ਗੱਲਬਾਤ ਨਹੀਂ, ਸੇਫਟੀ ਜੈਕਟਾਂ ਜੁੱਟਾਂ ਪੂਰੀਆਂ ਪਾ ਦਿੰਦੇ, ਨਾਲੇ ਲੈ ਕੇ ਹੌਲੀ ਹੌਲੀ ਜਾਂਦੇ, ਕੋਈ ਇਦਾਂ ਦੀ ਗੱਲ ਹੀ ਨਹੀਂ ਹੈਗੀ।
ਹਾਂ, ਉਹ ਦੱਸ ਦੇ ਤੈਨੂੰ ਗੱਬੇ ਹੀ ਕਰਕੇ ਹੌਲੀ ਹੌਲੀ ਜਾਂਦੇ।
ਨਹੀਂ ਨਹੀਂ ਨਹੀਂ, ਕੋਈ ਚੱਕਰ ਹੀ ਨਹੀਂ ਜੀ, ਚੱਲ ਜੇ, ਬਸ ਜਾਣਾ ਹੀ ਆ। ਲਓ ਇੱਕ ਅੱਧੀ ਫੋਟੋ ਖਿੱਚ ਲਈ, ਥੰਬਨੇਲ ਤੇ ਲਾਉਣੀ। ਪਰ ਇੱਥੇ ਖੜੇ ਹੋਵੋ ਓਏ, ਇੱਥੇ ਖੜੇ ਹੋਵੋ।
ਬਹੁ ਭਾਈ ਆ ਕੇ ਨਾ ਮਗਰ ਪਾਣੀ ਹੋਣਾ ਨਾ। ਧਿਆਨ ਨਾਲ ਸੁੱਕਣਾ ਹੀ ਬਹਿੰਦਾ ਹੀ ਪਿਆ ਪਿੱਛੋਂ।
ਵੋਟਾਂ ਹੈ ਬਹੁਤਾ ਨਾ ਪਿੱਛੇ ਜਾਇਓ। ਲਓ ਜੀ, ਅਸੀਂ ਵਿੱਚ ਬਹਿ ਗਏ ਆ ਤੇ ਅਜੇ ਅਸੀਂ ਵਿੱਚ ਬਹਿ ਗਏ ਆ, ਪਰ ਅਜੇ ਚਲਾਉਣ ਵਾਲੇ ਇਹਦੇ ਬੇੜੀ ਚਾਲਕ ਆਏ ਨਹੀਂ ਹੈਗੇ। ਸੋ ਪਾਇਲਟ ਨਹੀਂ ਆਇਆ। ਪਾਇਲਟ ਮੇਰੇ ਹਿਸਾਬ ਨਾਲ ਇੱਧਰ ਇਧਰੋਂ ਕੰਟਰੋਲ ਆ ਜੀ ਇਹਦਾ ਸਾਰਾ। ਆ ਆ ਇਸ ਸਾਈਡ ਤੋਂ ਦਿਖਾਉਣਾ ਮੈਂ ਮਾੜਾ ਜੀ ਤੁਹਾਨੂੰ।
ਦੀ ਸਾਈਡ ਆ।
ਆਹ ਦੇਖੋ ਜੀ, ਆ ਉੱਪਰ ਆ ਬੂਟੀ ਬਹੁਤ ਆ, ਇਹਨੂੰ ਸਾਫ਼ ਕਰਨ ਲਈ ਆ ਲੱਗੀ ਸੀਗੀ, ਜਿੰਨੀ ਵੀ ਉਹ ਲੱਗੀ ਸੀਗੀ ਨਾ ਮਸ਼ੀਨ ਜੀ, ਟਰੈਕਟਰ ਜਿਹਾ ਜਿਹੜਾ ਆ ਬੂਟੀ ਸਾਫ਼ ਕਰਨ ਲਈ, ਹੋਰ ਗੰਦ ਮੰਦ ਚੱਕਣ ਲਈ। ਸੋ ਆਹ ਗੇਅਰ ਤੋਂ ਸਾਰੀ ਆਪਰੇਟਿੰਗ ਸਿਸਟਮ ਚੱਲਦੀ ਇਹਦੀ, ਆਪਰੇਟ ਇੱਥੋਂ ਹੀ ਕਰਦੇ ਆ। ਸੋ ਬੜੀ ਵਧੀਆ ਲਗਜ਼ਰੀ ਜੀ ਆ ਬੋਟ। ਕਿੰਨੀਆਂ ਹੀ ਆ, ਇੱਕ ਦੋ ਨਹੀਂ ਹੈਗੀਆਂ ਕਿੰਨੀਆਂ, ਕਿਉਂਕਿ ਲੋਕਾਂ ਦੇ ਹਿਸਾਬ ਨਾਲ ਫਿਰ ਡਿਮਾਂਡ ਦੇ ਹਿਸਾਬ ਨਾਲ ਹੀ ਆ, ਲੋਕ ਬਹੁਤ ਆਉਂਦੇ ਆ। ਸੋ ਦਸ ਬਾਰਾਂ ਬੋਟਾਂ ਹੈਗੀਆਂ, ਦਸ ਬਾਰਾਂ ਹੋਣੀਆਂ ਸਾਹਿਬ ਬਾਊ ਹੈਗੀਆਂ।
ਹਾਂ, ਇੰਨੇ ਹੋਣੇ।
ਸੋ ਪਹਾੜਾਂ ਦੇ ਦਰਸ਼ਨ ਕਰੋ ਤੇ ਬੋਟ ਦਾ ਦਿਖਾਉਂਦੇ ਤੁਹਾਨੂੰ ਨਜ਼ਾਰਾ, ਜਿਹੜੇ ਚੱਲਦੀ ਆ ਫੇਰ ਦੱਸਾਂਗੇ ਤੁਹਾਨੂੰ ਕਿਹੜੇ ਭਾਅ ਵਿਕਦੀ ਆ ਤੇ ਕਿਹੜੇ ਭਾਅ ਮਿਲਦੀ ਆ। ਹੈਂ ਡੀਕ ਰਹੇ ਆ ਤੇ ਆਇਆ ਤੇ ਅਜੇ ਬੰਦਾ ਹੈ ਨਹੀਂ ਆ। ਸੋ ਹਾਂ ਹਾਂ ਪਾਇਲਟ ਥੋੜਾ ਜਿਹਾ ਆਨਾਕਾਨੀ ਕਰ ਰਿਹਾ, ਬਾਕੀ ਬੰਦਿਆਂ ਨੂੰ ਦੇਈ ਜਾਂਦਾ ਝੂਟੇ, ਸਾਡੇ ਵੱਲ ਨਹੀਂ ਆਇਆ।
ਪਾਇਲਟ ਥੋੜਾ ਜਿਹਾ ਸਾਡੇ ਨਾਲ ਮਿਸਹੈਪਨਿੰਗ ਕਰ ਰਿਹਾ ਕਿ ਤੇ ਆਪੇ ਫਿਰ ਜਦੋਂ
ਯਾਰ ਇਹ ਜ਼ਿੰਦਗੀ ਦੇ ਨਜ਼ਾਰੇ ਆ ਨਾ ਜਿਹੜੇ, ਇਹ ਪਰਮਾਤਮਾ ਨੇ ਜਿਹਦੇ ਕਰਮਾਂ 'ਚ ਲਿਖੇ ਹੁੰਦੇ ਆ ਨਾ, ਤੇ ਉਹ ਲੈਂਦਾ ਹੀ ਲੈਂਦਾ ਆ।
ਤੈਨੂੰ ਪਤਾ ਹੀ ਆ,
ਸਭ ਹੀ ਦੇਖ ਲਓ, ਪਹਿਲਾਂ ਤੇ ਕਿੰਨਾ ਚਿਰ ਸਾਡੇ ਨਾਲ ਬੋਲਿਆ ਚਾਲਿਆ ਨਹੀਂ, ਠੀਕ ਆ, ਹੁਣ ਇਹ ਬੋਲਿਆ ਚਾਲਿਆ ਆ, ਹੋ ਗਏ ਦੋ ਚਾਰ ਮਹੀਨੇ। ਉੱਦਾਂ ਤੇ ਮੇਰਾ ਭਤੀਜਾ ਹੀ ਆ, ਤੇ ਕਿਸੇ ਕਾਰਨ ਕਰਕੇ ਦੋ ਤਿੰਨ ਸਾਲ ਨਹੀਂ ਬੋਲਿਆ। ਸੋ ਪਿਆਰ ਇਹਦੇ ਨਾਲ ਉੱਦਾਂ ਹੀ ਸੀਗਾ ਦਿਲ ਦੇ ਵਿੱਚ, ਅਣਖੀ ਬੜਾ ਆ, ਧੌਣ 'ਚ ਕਿੱਲਾ ਬੜਾ ਰੱਖਦਾ ਅਰਜਨ ਢਿੱਲੋਂ ਦੇ ਗਾਣੇ ਵਾਂਗੂ।
ਅਣਖੀ ਬਹੁਤ ਆਣਾ ਗਏ।
ਸੋ ਹੁਣ ਥੋੜਾ ਜਿਹਾ ਕਿੱਲਾ ਨਿਕਲਿਆ ਆ, ਥੋੜਾ ਇਹਦਾ ਸੁਭਾਅ ਬਦਲਿਆ, ਗੁੱਸੇ ਖੋਰ ਬੜਾ ਸੀ, ਗੋਲੀ ਗਾਲੀ ਦਾ ਬੜਾ ਡਰ ਰਹਿੰਦਾ ਸੀ ਇਹਦਾ, ਮੈਂ ਤਾਂ ਕਰਕੇ ਥੋੜਾ ਪਿੱਛੇ ਹਟਿਆ ਸੀ, ਕਿਤੇ ਗਲੀ ਚ ਆਉਂਦੇ ਜਾਂਦੇ ਹੀ ਸਿੱਧੇ ਇੱਕ 'ਚ ਫੈਰ ਨਾ ਕੱਢ ਦੇਵੇ। ਸੋ ਇਸ ਕਰਕੇ ਮੈਂ ਥੋੜਾ ਜਿਹਾ ਇਹ ਤੋਂ ਬਚਾਅ ਰੱਖਦਾ, ਪਰ ਨਹੀਂ ਭਰਾ ਆ ਆਪਣਾ, ਸਾਰੇ ਬੰਦਿਆਂ ਨੂੰ ਘੈਂਟ। ਮੈਨੂੰ ਇਹੀ ਲੱਗਾ ਇਹਦਾ ਸੁਭਾਅ ਬਹੁਤ ਘੈਂਟ ਆ, ਜਿਹੜੀ ਜ਼ਬਾਨ ਕਰਤੀ ਬੰਦਾ ਮੈਂ ਉਹਨੂੰ ਮੰਨਦਾ, ਜਿਹੜਾ ਬੰਦਾ ਜ਼ਬਾਨ ਕਰਦਾ ਵੀ ਉਹ ਪੁਗਾਵੇ। ਸੋ ਜਿਹੜੀ ਇਹਨੂੰ ਗੱਲ ਕੀ, ਮੈਂ ਕਿਹਾ ਜਾਣਾ ਆ, ਕਹਿੰਦਾ ਜਾਵਾਂਗੇ ਚਾਚਾ, ਮੈਂ ਕਿਹਾ ਗੱਲ ਖਤਮ ਆ। ਸੋ ਜਿਹੜੇ ਸਾਡੇ ਨਾਲ ਜਾਂਦੇ ਉਹਨਾਂ ਨਾਲ ਆਪਾਂ ਜਾਵਾਂਗੇ ਹਨਾ। ਤੇ ਇਹ ਬੰਦੇ ਚੇਤੇ ਰਹਿਣੇ ਹਮੇਸ਼ਾ ਜਿਹੜੇ ਮੇਰੇ ਨਾਲ ਪਹਿਲੀਆਂ 'ਚ ਤੁਰੇ ਸੀਗੇ। ਸੋ ਹੁਣ ਆਪਾਂ ਬੋਟ ਦੇ ਨਜ਼ਾਰੇ ਲਵਾਂਗੇ ਤੇ ਇਦਾਂ ਹੀ ਜ਼ਿੰਦਗੀ 'ਚ ਇਹਨਾਂ ਨੂੰ ਨਜ਼ਾਰੇ ਦਵਾਉਂਦੇ ਰਵਾਂਗੇ। ਤੇ ਇਹ ਵੀ ਨਹੀਂ ਗੱਲ ਕਿ ਅਸੀਂ ਇਹਨਾਂ ਨੂੰ ਦਵਾਉਣ ਵਾਲੇ ਆ, ਕਈ ਚੀਜ਼ਾਂ ਤੇ ਇਹ ਵੀ ਸਾਨੂੰ ਨਜ਼ਾਰੇ ਦਵਾ ਦਿੰਦੇ ਆ। ਸੋ ਇੱਦਾਂ ਰਲ ਮਿਲ ਕੇ ਕੰਮ ਚੱਲਦਾ ਰਹਿੰਦਾ ਆ। ਦੂਜੀ ਗੱਲ ਇਹ ਆ, ਹੱਥ ਨਹੀਂ ਘੁੱਟਦਾ, ਜੇ ਹੈਗੇ ਆ ਤੇ ਹੈਗੇ ਆ, ਜੇ ਨਹੀਂ ਹੈਗੇ ਤੇ ਨਹੀਂ ਹੈਗੇ। ਬਾਕੀ ਐਡੀ ਕੋਈ ਗੱਲ ਨਹੀਂ, ਆਪਣੇ ਭਰਾਵਾਂ 'ਚ ਕੋਈ ਜੇਬ ਜੂਬ ਵਾਲਾ ਜ਼ਿਆਦਾ ਸਿਸਟਮ ਹੀ ਨਹੀਂ ਹੈਗਾ। ਸੋ ਬਾਊ ਦਾ ਸੁਭਾਅ ਵੀ ਬਹੁਤ ਸੋਹਣਾ ਆ, ਉਹ ਵੀ ਮੁੰਡਾ ਵਧੀਆ ਰੱਖਦਾ ਆ ਦਲੇਰੀ। ਚਲੋ ਜਿੱਦਾਂ ਵੀ ਸਿਸਟਮ ਹੁੰਦਾ ਬੰਦੇ ਦਾ ਹਨਾ, ਚਲੋ ਤੁਰ ਪੈਣ ਨਾ ਜਿਹੜੇ ਬੰਦੇ, ਮੈਂ ਉਹਨਾਂ ਬੰਦਿਆਂ ਨੂੰ ਬੰਦੇ ਗਿਣਦਾ ਆ। ਤੇ ਬਾਕੀ ਲਵ you ਆ ਸਾਰਿਆਂ ਨੂੰ। ਵਲੌਗ ਚੈੱਕ ਕਰਿਓ, ਗੱਲਾਂ ਬਾਤਾਂ ਵੀ ਨਾਲ ਸੁਣਨ ਸੁਣਨ ਦਾ ਨਜ਼ਾਰਾ ਆਉਂਦਾ ਤੁਹਾਨੂੰ। ਜੇ ਤੁਹਾਡਾ ਭਰਾ ਕੋਈ ਵੱਧ ਘੱਟ ਬੋਲ ਜਾਂਦਾ ਹੋਵੇ ਤੇ ਉਹਦੇ ਲਈ ਮਾਫੀ ਆ। ਸੋ ਵਲੌਗ ਤੁਸੀਂ ਇੰਜੋਏ ਕਰਿਆ ਕਰੋ। ਹੁਣ ਬੋਟ ਚੱਲਣ ਲੱਗੀ ਆ, ਮਿਲਦੇ ਆ ਜੀ। ਬੰਦੇ ਨੇ ਕਰਤੀ ਸਟਾਰਟ, ਡਰਾਈਵਰ ਆ ਗਿਆ ਆ। ਡਰਾਈਵਰ ਪੀਆਰਟੀਸੀ ਦੀ ਬੱਸ ਲੇਖਾਂ ਪੂਰਾ ਚਮਕਿਆ ਪਿਆ ਆ। ਪਾਊ ਗੇਅਰ ਹੁਣ। ਲਓ ਜੀ, ਦਵਾਓ ਨਜ਼ਾਰੇ ਹੁਣ ਜ਼ਿੰਦਗੀ ਦੇ ਸਾਨੂੰ। ਹੈਂ ਬਾਊ? ਬਾਊ ਜੀ ਕੀ ਕਹਿਣਾ ਚਾਹੋਗੇ ਇਸ ਵਾਰੀ ਬਾਰੇ?
ਪੂਰਾ ਸਿਰਾ ਕੰਮ।
ਸਾਰਾ ਕੰਮ ਦੇਖੀ ਉਰੇ ਹੋ ਜੀ। ਭਾਬੀ ਤੂੰ ਕਿੱਧਰ ਚੱਲਿਆ ਵੇ?
ਮੈਂ ਥੋੜਾ ਖੁੱਲੇ ਹੋ ਕੇ ਬਹਿ ਜਾਈਏ, ਖਾਲੀ ਜਿਹਾ ਆ।
ਕਾਕਾ ਕਿੱਥੇ ਚੱਲਾਂ? ਹਜੇ ਹੋਰ ਡੀਕਣਾ ਕਿਸੇ ਨੂੰ? ਖੋਲ ਯਾਰ ਗਾ ਹੁਣ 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 ਖੋਲ ਦੇ ਬਾਗਾਂ ਹੁਣ ਸਾਡੀਆਂ।
ਹੁਣ ਆਪਾਂ ਬਾਗ ਦਾ ਕਦਰ
ਲਓ ਜੀ, ਸ਼ੁਰੂ ਹੋਣ ਲੱਗੀ ਆ ਲੇਕ ਦੀ ਸਵਾਰੀ। ਬਾਊ ਜੀ ਮੈਨੂੰ ਇੱਥੇ ਰਹਿਣ ਦੇ ਯਾਰ, ਮੈਨੂੰ ਬਣ ਹੈਂ। ਸੋ ਦਿਖਾਉਨੇ ਤੁਹਾਨੂੰ ਝੀਲ ਦੇ ਰੰਗ ਮੇਲੇ। ਆਹ ਕਮਲ ਦਾ ਫੁੱਲ ਕਹਿੰਦੇ ਇਹਦੇ ਵਿੱਚ ਉੱਗ, ਓ ਹੋ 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 ਹੋ, ਕਮਲ ਦਾ ਫੁੱਲ ਜਿਹੜਾ ਇਹਦੇ ਵਿੱਚ ਉੱਗਦਾ ਆ। ਹੈਂ,
ਉਹ ਬਲੌਗਰ ਸਾਹਿਬ ਕਰਨਗੇ ਕੁਛ ਅੱਜ।
ਕਰਾਂਗੇ ਕੁਝ ਜਾਂ ਤੋੜਾਂਗੇ ਤੇ ਮੈਨੂੰ ਤੇ ਇਹਦਾ ਡਰ ਲਈ ਚਾਲੀ ਪਈ ਆ ਬੇੜੀ। ਉਸਤਾਦ ਹੌਲੀ ਜਾਣਦੇ, ਕਿਉਂ ਸਾਡੇ ਤਰਾਹ ਕੱਟਦਾ ਆ? ਉਹ ਬੱਲੇ, ਬੜਾ ਗੇੜਾ ਰੱਖਦਾ ਈ ਓਏ। ਓਏ ਹੋਏ ਹੋਏ ਹੋਏ,
ਉਹ ਭੈਣ ਦੀ
ਉਹ ਬੱਲੇ ਓ ਤੇਰੇ ਉਸਤਾਦ। ਦੇਖੋ ਜੀ ਆਨੰਦ ਮੇਲੇ।
ਧਾਮੀ ਸਾਹਿਬ ਤੁਸੀਂ ਮਾਰ ਲੈਣਾ।
ਲਓ ਜੀ, ਲਓ ਲਓ ਸਾਰੇ ਸਾਬੀ ਜੀ ਹੁਣੀ ਉੱਧਰ ਬਹਿ ਗਏ ਆ, ਸੋ ਆਪਾਂ ਇੱਧਰ ਬਣਾਉਨੇ। ਦੇਖੋ ਨਜ਼ਾਰਾ ਜ਼ਿੰਦਗੀ ਦਾ। ਇਹ ਸਾਰਾ ਅਜਮੇਰ ਸ਼ਹਿਰ ਹੀ ਆ, ਹਨਾ?
ਹੁਸ਼ਿਆਰਪੁਰ।
ਲਓ ਜੀ, ਆ ਉਧਰ ਰਹਿ ਗਏ ਜਿੱਧਰੋਂ ਆਪਾਂ ਆਏ ਸੀਗੇ। ਆਹ ਦੇਖੋ, ਆ ਉਧਰ ਗੱਡੀ ਲੱਗੀ ਆ ਆਪਣੀ।
ਫੋਟੋ ਖਿੱਚਣੇ ਕਿ ਬੇੜੀ ਚੱਲਦੀ ਆ।
ਲਓ ਜੀ, ਹੱਥ ਲਾ ਕੇ ਦਿੰਦੇ ਪਰ ਪਾਣੀ ਦਾ ਹੱਥ ਜਾਂਦਾ
ਬੇੜੀ ਦੀ ਸਰਵਿਸ ਹੋਣ ਵਾਲੀ ਚੱਪਲ ਦੀ ਆ, ਸਰਵਿਸ ਹੋਣ ਵਾਲੀ ਬੇੜੀ।
ਹੈ। ਨਹੀਂ ਨਹੀਂ, ਜਾਣ ਦੀ ਦਿਓ। ਪਿੱਛੋਂ ਕਿਦਾਂ ਉਹ ਬਣਾਉਂਦੀ ਆ ਹਨਾ, ਪਿੱਛੇ ਪ੍ਰੈਸ਼ਰ ਬਹੁਤ ਵੱਜਦਾ। ਪੱਖਾ ਲੱਗਾ ਪਿੱਛੇ ਹਨਾ, ਮੋਟਰ ਲੱਗੀ ਆ ਪਿੱਛੇ, ਪਾਣੀ ਨੂੰ ਪੂਰਾ ਹਿਲਾਉਂਦੀ ਆ। ਆਹ ਦੇਖੋ ਪਿੱਛੋਂ ਕਿਦਾਂ ਬਣਦਾ ਜੁਗਾੜ। ਓਏ ਹੋਏ ਹੋਏ, ਆਹ ਹੀ ਜ਼ਿੰਦਗੀ ਦਾ ਨਜ਼ਾਰਾ ਓਏ। ਧਾਮੀ ਸਾਹਿਬ ਜ਼ਿੰਦਗੀ ਦੇ ਨਜ਼ਾਰੇ ਲੈ ਰਹੇ ਆ। ਤੇ ਆਹ ਟਾਪੂ ਆ, ਇਹਦੇ ਵਿੱਚ ਲੈ ਕੇ ਜਾਂਦੇ ਆ, ਉਹਦੀ ਫਿਰ ਥੋੜੀ ਵੱਧ ਟਿਕਟ ਆ। ਤੇ ਆਪਾਂ ਕਿ ਇੱਧਰ ਕਰਨਾ ਕੀ ਜਾ ਕੇ, ਅਸੀਂ ਲੇਟ ਹੋ ਜਾਣਾ ਆ। ਸੋ
ਤੋ ਘੁਮਾ ਦੇਣਾ ਇਦਾਂ ਗੋਲ ਗੋਲ।
ਹੋਰ ਹੋਰ ਚਾਰੇ ਪਾਸੇ ਤੇ ਘੁਮਾ ਕੇ ਇੱਕ ਗੇੜਾ ਦੇ ਕੇ ਨੇ ਐ ਵਧੀਆ ਤਰੀਕੇ ਨਾਲ ਬੇਇੱਜ਼ਤੀ ਕਰਕੇ ਲਾ ਦੇਣਾ ਵੀ ਚੱਲ ਮੇਰਾ ਭਰਾ, ਬਹੁਤ ਹੋ ਗਿਆ। ਬਸ ਤੁਸੀਂ ਹੁਣ ਦੇਖੋ, ਅਸੀਂ ਬੋਲਣਾ ਕੁਛ ਨਹੀਂ, ਬਸ ਤੁਸੀਂ ਨਜ਼ਾਰਾ ਲਓ ਹੁਣ ਤੁਸੀਂ। ਆਹ ਟਾਪੂ ਆ ਜੀ, ਆਹ ਵਿੱਚ ਪਾਰਕ ਬਣੀ ਆ, ਇਹਦੇ ਵਿੱਚ ਖਾਣ ਪੀਣ ਲਈ ਸਾਰੀਆਂ ਸਾਰੇ ਪ੍ਰਬੰਧ ਹੈਗੇ ਖਾਣ ਪੀਣ ਦੇ। ਸੋ ਅੰਦਰ ਵੀ ਜਾਂਦੇ ਆ ਕਈ, ਅਸੀਂ ਤੇ ਬਾਹਰੋਂ ਜੀ ਗੇੜਾ ਕੱਢ ਕੇ ਗੋਲ ਜਿਹਾ ਤੇ ਫਿਰ ਨਾਲ ਹੀ ਵਾਪਸ ਨੂੰ ਚਾਲੇ ਪਾ ਦਾਂਗੇ। ਸੋ ਇੱਕ ਰੀਝ ਸੀਗੀ ਬੋਟ ਤੇ ਗੇੜਾ ਲਾਉਣ ਦੀ, ਅੱਗੇ ਵੀ ਲਾਇਆ ਉਦਾਂ ਦਾ ਦਰਿਆ, ਅਸੀਂ ਬਥੇਰੇ ਝੂਟੇ ਆ। ਸੋ ਲਾ ਲਿਆ ਇੱਕ ਗੇੜਾ ਤੇ ਹੁਣ ਵਾਪਸ ਇਦਾਂ ਹੀ ਘੁਮਾ ਦੇਣਾ ਇਹਨੇ ਸਾਰਾ, ਇੱਕ ਗੇੜਾ ਲਵਾ ਕੇ ਸੋ ਫੇਰ ਲਾਊਗਾ ਸਾਨੂੰ ਫਾਈਨਲੀ ਉੱਥੇ। ਹੈ ਕਿੱਦਾਂ?
ਆ ਜੋ ਹੁਣ ਕਰਦਾ ਆਪਣਾ ਕਰਨੀ ਆ ਤੇ ਵਧੀਆ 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 ਨੇ ਪੂਰੀ ਕਰੀ ਜਾਂਦੇ ਝੀਲ ਦੇ ਵਿੱਚ ਨਜ਼ਾਰੇ ਪੂਰੇ ਆ। ਰਾਤ ਕਿੰਨਾ ਵਜੇ ਮੋੜਨਾ ਨਹੀਂ ਇਹਨੇ।
ਹੈਂ?
ਪਿੱਛੇ ਨੂੰ ਨਹੀਂ ਜਾਣਾ।
ਆਹੋ, ਗੇੜਾ ਕਢਾ ਕੇ ਲਿਆਊਗਾ, ਮੋੜ ਲੈਂਦਾ, ਤੈਨੂੰ ਕਾਹਦੀ ਕਾਹਲੀ ਹੈ ਨਹੀਂ। ਹੁਣ ਆਏ ਆ ਤਾਂ ਗੇੜਾ ਨਹੀਂ ਨਹੀਂ, ਬਸ ਮੋੜਦਾ ਅਗਲਾ।
ਮੈਨੂੰ ਲੱਗਦਾ ਮੈਂ ਉੱਥੇ ਹੀ ਛੱਡਣਾ ਬਸ।
ਕਿੱਡੀ ਲੇਕ ਆ, ਕਿੱਥੋਂ ਆਏ ਆ? ਉਹ ਰਹਿ ਗਿਆ ਉੱਧਰ।
ਪਹਿਲੇ ਕੋਈ ਗੱਲ ਸਿੱਧੀ ਦੀ ਕਰ ਦਿੰਦਾ।
ਕੀ ਕੀ ਕਹਿੰਦਾ?
ਆਪ ਬੈਠੋ ਜੈਸੇ ਮਰਜ਼ੀ।
क्या?
ਤੁਹਾਡੀ ਵੀਡੀਓ ਨਾ ਆਏ।
नहीं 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 नहीं,
हाँ, मैं एडिट करते हैं आप लोग।
अगर आए आई भी होगी ना तो कट कर देंगे।
पर इनकी थोड़ी सी खतरनाक है।
ਉਹ ਵੀ ਹੈਗਾ ਵਾ ਟਾਵਰ ਪੈਰਿਸ ਵਾਲਾ।
ਹੈਂ? ਆਹੋ, ਛੋਟਾ ਟਾਵਰ ਪੈਰਿਸ। ਆਓ ਦੇਖੋ ਜੀ, ਜਿੱਦਾਂ ਪੈਰਿਸ ਦੇ ਵਿੱਚ ਟਾਵਰ ਆ, ਤੁਹਾਨੂੰ ਦਿਖਾ ਦਿੰਦੇ ਆ। ਉਹ ਮਾੜਾ ਜਿਹਾ ਲੱਭਦਾ ਹੋਣਾ ਆ। ਸੋ ਇੱਥੇ ਛੋਟਾ ਜਿਹਾ ਉਹ ਵੀ ਬਣਿਆ ਆ, Eiffel Tower, duplicate Eiffel Tower.
ਮੋੜੇ
ਬਸ ਮੋੜਨ ਲੱਗਾ ਆ ਹੁਣ, ਕ ਦਿਲ ਹੀ ਘਬਰਾ ਗਿਆ ਤੇਰਾ। ਆ ਬੂਟੀ ਬੜੀ ਆ ਯਾਰ, ਹਨਾ? ਉਥੋਂ ਨਹੀਂ ਲੱਭਦੀ ਪਈ ਸੀ, ਇੱਥੇ ਤਾਂ ਬਹੁਤ ਆ ਬੂਟੀ ਯਾਰ। ਆਲੇ ਦੁਆਲੇ ਸ਼ਹਿਰ ਹੀ ਆ ਅਜਮੇਰ ਸਾਰਾ, ਤੇ ਇਹ ਲੇਕ ਆ ਵਿੱਚ ਗੱਬੇ ਬਣੀ, ਬਹੁਤ ਵੱਡੀ ਲੇਕ ਆ, ਬਹੁਤ ਵੱਡੀ। ਚੰਡੀਗੜ੍ਹ ਦੀ ਲੇਕ ਵਾਂਗੂ ਹੀ ਆ, ਉਹ ਵੀ ਕਾਫੀ ਵੱਡੀ ਆ ਤੇ ਇਹ ਵੀ ਉਦਾਂ ਹੀ ਆ, ਸੇਮ ਹੀ ਆ। ਜਿੱਦਾਂ ਉਹ ਲੇਕ ਆ, ਉਦਾਂ ਹੀ ਇਹ ਲੇਕ ਆ। ਆਹ ਦੇਖੋ ਕਿਦਾਂ ਲਹਿਰ ਜੀ ਬਣਦੀ ਜਾਂਦੀ ਆ, ਜਿੱਥੋਂ ਪੱਖਾ ਚੱਲਦਾ ਪਿਆ, ਪੱਖੇ ਦਾ ਜ਼ੋਰ ਪੈਂਦਾ ਤੇ ਬ- ਬੇੜੀ ਚੱਲਦੀ ਆ ਨਾ ਬੋਟ, ਉਹ ਪੱਖੇ ਦੇ ਜ਼ੋਰ ਨਾਲ ਦੇਖੋ ਕਿਦਾਂ ਲਹਿਰ ਜੀ ਬਣਦੀ ਪਈ ਆ, ਲਹਿਰਾਂ ਜੀਆਂ। ਦੇਖੋ ਆ ਬੂਟੀ ਦੇਖੋ ਇੱਥੇ ਕਿੰਨੀ ਆ, ਬਹੁਤ ਜ਼ਿਆਦਾ ਬੂਟੀ, ਬਹੁਤ ਜ਼ਿਆਦਾ ਆ। ਆਹ ਦੇਖੋ।
ਉਹ ਸਾਈਡ ਜਾਣਾ ਜੀ ਆਪਾਂ, ਉਧਰੋਂ ਆਏ ਆ ਤੇ ਉਧਰ ਹੀ ਜਾਣਾ ਆ, ਉੱਥੇ ਲਾਉਣਗੇ ਸਾਨੂੰ। ਉੱਥੇ ਆਪਾਂ ਫਿਰ ਨਿਕਲ ਕੇ ਤੇ ਚੱਲੀਏ ਫਿਰ ਆਪਾਂ ਪੁਸ਼ਕਰ ਨੂੰ। ਕਿਉਂ ਸਾਬੀ ਜੀ? ਆਲੇ ਦੁਆਲੇ ਸ਼ਹਿਰ ਹੀ ਆ ਸਾਰਾ। ਬਾਊ, ਗੱਡੀ ਆਪਣੀ ਇੱਥੇ ਲੱਗੀ ਹੈ ਨਾ? ਆਹ ਉੱਥੇ ਗੱਡੀ ਲੱਗੀ ਆਪਣੀ। ਸੋ ਇਹਨਾਂ ਨੇ ਲਾਉਣਾ ਪਰੇ ਹੀ ਆ, ਉਹ ਤੋਂ ਫੇਰ ਤੁਰ ਕੇ ਆਉਣਾ ਪੈਣਾ ਆ। ਆਹ ਉੱਥੇ ਇੱਕ ਲੱਗੀ ਆ, ਜੇ ਲੱਭੀ ਤੇ ਤੁਹਾਨੂੰ ਜ਼ਰੂਰ ਦਿਖਾਵਾਂਗੇ। ਆਹ ਹੀ ਲੱਗੀ ਦੂਜੇ ਨੰਬਰ ਤੇ, ਆਹ ਦੇਖੋ।
ਆਪਾਂ ਫਿਰ ਇੱਥੇ ਖੜੇ ਇੱਥੇ ਖੜੇ ਆਪਾਂ।
ਲਓ ਜੀ, ਬੰਦੇ ਨੇ ਲਾਤੀ ਆ ਲਿਆ ਕੇ ਉਹੀ ਟਿਕਾਣੇ ਤੇ ਜਿੱਥੋਂ ਆਪਾਂ ਚੜੇ ਸੀਗੇ। ਅੱਛਾ, ਇੱਥੋਂ ਹੁਣ ਖਿੱਚੂਗਾ ਮੇਰੇ ਹਿਸਾਬ ਨਾਲ ਨਾ, ਉਹਦੇ ਰੱਸਾ ਪਾਤਾ। ਚੱਲ ਹਾਂ, ਐਦਾਂ ਐਦਾਂ ਲੱਗ। ਰੁਕ ਜਾ ਇੱਕ ਮਿੰਟ, ਨਾਲ ਲਾ ਲਾਂਗੇ।
ਰੁਕ ਜਾ, ਲੱਤ ਲੈਣੀ ਚੰਗੀ ਤਰ੍ਹਾਂ। ਆਪਣੀ ਭੈਣ ਚੋਦ ਆ ਜਾਓ।
ਲਓ ਜੀ, ਐਦਾਂ ਉਤਰੀਦਾ ਇੱਥੋਂ, ਰੱਸਾ ਬੰਨ ਲੈਂਦੇ ਆ। ਸੋ ਲਓ ਜੀ, ਬੋਟਿੰਗ ਵੀ ਕਰ ਲਈ ਆ, ਨਜ਼ਾਰੇ ਸਾਰੇ ਲੱਲੇ ਆ ਕੁੱਲ ਮਿਲਾ ਕੇ। ਤੇ ਹੁਣ ਆਪਾਂ ਚੱਲਦੇ ਆ ਪੁਸ਼ਕਰ ਵੱਲ ਨੂੰ ਤੇ ਪਹਿਲਾਂ ਤੇ ਗੁਰਦੁਆਰਾ ਸਾਹਿਬ ਜਾ ਕੇ ਨਹਾਈਏ। ਸੋ ਇਹ ਵਲੌਗ ਤੁਸੀਂ ਇੱਥੇ ਇੰਜੋਏ ਕਰਿਓ। ਸੋ ਠੀਕ ਆ, ਸਾਰਾ ਕੁਝ ਆਪਾਂ ਤੁਹਾਨੂੰ ਦਿਖਾਤਾ ਆ।
ਲੱਗੇ ਜਿਹੜਾ ਗੇਟ ਖੁੱਲਣ ਨਾ।
ਓਕੇ ਜੀ, ਸਤਿ ਸ਼੍ਰੀ ਅਕਾਲ। ਸੋ ਲਓ ਜੀ, ਆਪਾਂ ਲੇਕ ਲੂਕ ਸਾਰੀ ਘੁੰਮ ਲਈ ਆ, ਬੋਟਿੰਗ ਵਗੈਰਾ ਕਰ ਲਈ ਆ ਤੇ ਆਪਾਂ ਹੁਣ ਚੱਲ ਪਏ ਆ ਪੁਸ਼ਕਰ ਵੱਲ ਨੂੰ। ਪਹਿਲਾਂ ਆਪਾਂ ਜਾਵਾਂਗੇ ਗੁਰਦੁਆਰਾ ਸਾਹਿਬ, ਗੁਰਦੁਆਰਾ ਸਾਹਿਬ ਜਾ ਕੇ ਤੇ ਇਸ਼ਨਾਨ ਪਾਣੀ ਕਰਕੇ ਤੇ ਫਿਰ ਆਪਾਂ ਪੁਸ਼ਕਰ ਜੋ ਵੀ ਚੀਜ਼ਾਂ ਦੇਖਣ ਵਾਲੀਆਂ ਹੋਈਆਂ ਉਹ ਆਪਾਂ ਦੇਖ ਕੇ ਤੇ ਫਿਰ ਵਾਪਸ ਨਿਕਲਾਂਗੇ। ਤੇ ਇਹ ਗੁਰਦੁਆਰਾ ਸਾਹਿਬ ਤੋਂ ਵੱਖਰਾ ਵਲੌਗ ਪਊਗਾ। ਇਹ ਵਲੌਗ ਲੇਕ ਦਾ ਤੁਸੀਂ ਇੰਜੋਏ ਕਰਿਓ, ਸੋ ਤੁਹਾਨੂੰ ਵਧੀਆ ਲੱਗੂਗਾ। ਧੰਨਵਾਦ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਫਤਿਹ।